ਕਿ ਦਰਿਆ ਸਤਲੁਜ ਦਾ ਜਲ ਪੱਧਰ ਅਜੇ ਵੱਧ ਰਿਹਾ। ਤਸਵੀਰਾਂ ਹਨੇਰੇ ਦੀਆਂ ਜ਼ਰੂਰ ਨੇ, ਪਰ ਦਰਿਆ ਸਤਲੁਜ ਦਾ ਜਲ ਪੱਧਰ ਜ਼ਰੂਰ ਵੱਧ ਰਿਹਾ। ਸਾਹਮਣੇ ਤੁਸੀਂ ਧੁੰਦਲੀ ਜਿਹੀ ਤਸਵੀਰ 'ਚ ਦੇਖ ਸਕਦੇ ਹੋ ਕਿ ਇਸ ਬੁਰਜੀ ਤੋਂ ਪਾਣੀ ਹੁਣ ਕਾਫੀ ਜ਼ਿਆਦਾ ਅੱਗੇ ਲੰਘ ਚੁੱਕਿਆ ਹੈ। ਤੇ ਇਸ ਵਕਤ ਦੀ ਤਾਜ਼ਾ ਅਪਡੇਟ, ਦਰਿਆ ਸਤਲੁਜ ਦਾ ਅਜੇ ਵੀ ਜਲ ਪੱਧਰ ਕਾਫੀ ਜ਼ਿਆਦਾ ਵੱਧ ਰਿਹਾ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਸ ਵਕਤ ਦੀ ਤਾਜ਼ਾ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੀ ਇਸ ਵਕਤ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਇਸ ਟਾਈਮ ਵੀ ਵੱਧ ਰਿਹਾ ਹੈ। ਤਾਜ਼ਾ ਅਪਡੇਟ, ਹਨੇਰੇ ਦੀਆਂ ਤਸਵੀਰਾਂ ਜ਼ਰੂਰ ਨੇ, ਪਰ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ। ਰਾਤ ਦੇ ਹਨੇਰੇ ਦੀਆਂ ਤਸਵੀਰਾਂ ਨੇ, ਤਾਂ ਇਹ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਇਸ ਟਾਈਮ ਦੀ ਤਾਜ਼ਾ ਅਪਡੇਟ, ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵਕਤ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਅਜੇ ਵੀ ਵੱਧ ਰਿਹਾ। ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਤੇ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਘਟਿਆ ਨਹੀਂ। ਤੇ ਇਸ ਵਕਤ ਦੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੂਰਾ ਉਫਾਨ ਤੇ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ। ਹਨੇਰੇ ਰਾਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿੰਨੇ ਵੀ ਨਾਲ ਜੁੜੇ, ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਜਾਣਕਾਰੀ ਅੱਗੇ ਪਹੁੰਚਾਉਣੀ ਬਹੁਤ ਜ਼ਰੂਰੀ ਹੈ। ਤਾਂ ਇਸ ਟਾਈਮ ਦੀ ਵੱਡੀ ਅਪਡੇਟ, mehatpur ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, mehatpur ਤੋਂ ਜੋ ਜਗਰਾਉਂ ਮਾਰਗ ਹੈ, ਉੱਥੋਂ ਦੀਆਂ ਇਹ ਤਸਵੀਰਾਂ ਨੇ ਦਰਿਆ ਸਤਲੁਜ ਦੇ ਪੁਲ ਦੇ ਥੱਲੇ ਦੀਆਂ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਹੋਰ ਤਸਵੀਰ ਦਿਖਾਵਾਂ ਕਿ ਇਸ ਜਗ੍ਹਾ ਤੇ ਪਾਣੀ ਨਹੀਂ ਸੀ, ਇੱਧਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ, ਇੱਧਰ ਪਾਣੀ ਪੈ ਚੁੱਕਿਆ, ਹੁਣ ਇੱਧਰ ਪਾਣੀ ਪੈ ਚੁੱਕਿਆ। ਤਸਵੀਰਾਂ ਤੁਸੀਂ ਦੇਖ, ਪਾਣੀ ਲਗਾਤਾਰ ਅੱਗੇ ਤੱਕ ਚੱਲ ਰਿਹਾ ਤਾਂ ਅੱਗੇ ਬੰਨ੍ਹ ਦੇ ਨਾਲ ਪਾਣੀ ਲੱਗ ਚੁੱਕਿਆ। ਹੁਣ ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਸ਼ੇਅਰ ਕਰਨ ਦਾ, ਕਿਉਂਕਿ ਹੁਣ ਰਾਤ ਦਾ ਟਾਈਮ ਹੋ ਚੁੱਕਿਆ ਤੇ ਜਾਣਕਾਰੀ ਆਪਾਂ ਅੱਗੇ ਬਹੁਤ ਜ਼ਿਆਦਾ ਪਹੁੰਚਾਉਣੀ ਹੈ। ਦੂਜੀ ਮੈਂ ਗੱਲ ਹੋਰ ਇੱਕ ਤਾਜ਼ੀ ਅਪਡੇਟ ਦੇ ਦੇਵਾਂ ਕਿ ਹਰੀਕੇ ਹੈੱਡ ਤੋਂ ਪਾਣੀ ਦੀ ਜੋ ਮਾਤਰਾ ਸੀ ਹੋਰ ਜ਼ਿਆਦਾ ਵਧਾ ਦਿੱਤੀ ਹੈ। ਸਤਾਈ ਫਲੱਡ ਗੇਟ ਉੱਤੇ ਖੋਲ੍ਹ ਦਿੱਤੇ ਹੈ। ਉਨੱਤੀ ਫਲੱਡ ਗੇਟ ਸਾਰੇ ਤੇ ਸਤਾਈ ਹੁਣ ਖੋਲ੍ਹ ਦਿੱਤੇ ਹੈ। ਤਾਂ ਹਰੀਕੇ ਦਾ ਜੋ ਫਲੱਡ ਗੇਟ ਨੇ ਉਹ ਵੀ ਖੋਲ੍ਹ ਦਿੱਤੇ ਨੇ।
ਹਾਂ, ਹਰੀਕੇ ਨਾਲ
ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਜਾਇਓ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇੱਕ ਅਸੀਂ ਸਾਡੇ ਕੋਲ ਜਿੰਨੇ ਕੁ ਸੋਰਸ ਹੈ, ਸਾਡੇ ਕਿੰਨੀ ਕੁ ਸਮਝ ਫਿਰ ਕੇ ਉਸ ਹਿਸਾਬ ਦੇ ਨਾਲ ਤਸਵੀਰਾਂ ਥੋੜ੍ਹੇ ਧੁੰਦਲੀਆਂ ਵਿੱਚ ਤੁਹਾਨੂੰ ਜ਼ਰੂਰ ਨਜ਼ਰ ਆਉਣਗੀਆਂ ਕਿਉਂਕਿ ਹਨੇਰਾ ਕਿੰਨੇ ਕੁ ਸਾਡੇ ਸੋਰਸ ਹੈ, ਪਰ ਫਿਰ ਵੀ ਅਸੀਂ ਜਾਣਕਾਰੀ ਜ਼ਰੂਰ ਪਹੁੰਚਾ ਰਹੇ ਹਾਂ। ਸਾਢੇ ਸੱਤ ਦੀ ਅਪਡੇਟ ਤਾਜ਼ਾ। ਤਾਂ ਦਰਿਆ ਸਤਲੁਜ ਛੱਲਾਂ ਦੇ ਰੂਪ ਦੇ ਵਿੱਚ ਅਜੇ ਵੀ ਲਗਾਤਾਰ ਪਾਣੀ ਵੱਧ ਰਿਹਾ ਹੈ। ਤਾਂ ਪ੍ਰਸ਼ਾਸਨ ਨੇ ਯੈਲੋ ਅਲਰਟ ਜਾਰੀ ਕੀਤਾ ਹੈ, ਪ੍ਰਸ਼ਾਸਨ ਨੇ ਯੈਲੋ ਅਲਰਟ ਜਾਰੀ ਕੀਤਾ ਹੈ ਕਿ ਦਰਿਆਵਾਂ ਦੇ ਕਿਨਾਰਿਆਂ ਤੋਂ ਤੁਸੀਂ ਨਾ ਜਾਓ। ਤੇ ਇੱਕ ਮੇਰੀ ਬੇਨਤੀ ਹੈ ਕਿ ਅਸੀਂ ਹੁਣ ਕਿੱਦਾਂ ਕਿ ਦਰਿਆ ਤੋਂ ਦੂਰ ਖੜ੍ਹੇ ਹਾਂ ਤੇ ਬਹੁਤ ਸਾਰੇ ਮੇਰੇ ਵੀਰ ਆਉਂਦੇ ਆ, ਸੈਲਫੀਆਂ ਲੈਂਦੇ ਆ ਦਰਿਆ ਦੇ ਨੇੜੇ। ਅੱਜ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਕਿ ਇੱਕ ਥਾਂ 'ਤੇ ਅਸੀਂ ਵੀਡੀਓ ਬਣਾ ਰਹੇ ਸੀ ਤਾਂ ਉੱਥੇ ਬਹੁਤ ਸਾਰੇ ਨੌਜਵਾਨ ਆਏ, ਉਹਨਾਂ ਨੇ ਸੈਲਫੀਆਂ ਲੈਣਾ ਸ਼ੁਰੂ ਕੀਤਾ। ਜਿੱਦਾਂ ਹੀ ਉਹ ਬਾਹਰ ਆਏ ਤਾਂ ਉੱਥੇ ਬਹੁਤ ਸਾਰੇ ਪੱਥਰ ਦਰਿਆ ਦੇ ਵਿੱਚ ਧੱਸ ਗਏ। ਪਹਿਲਾਂ ਪੱਥਰਾਂ 'ਤੇ ਖੜ੍ਹੇ ਸੀ, ਉੱਥੇ ਵੱਡਾ ਹਾਦਸਾ ਵਾਪਰ ਜਾਣਾ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਵੀਰ ਜੀ ਇਸ ਤਰ੍ਹਾਂ ਨਾ ਕਰੋ, ਪਰ ਉਹਨਾਂ ਨੇ ਸਾਡੀ ਨਹੀਂ ਮੰਨੀ। ਉਹ ਕਹਿੰਦੇ ਨਹੀਂ, ਅਸੀਂ ਤਾਂ ਇਸੇ ਤਰ੍ਹਾਂ ਕਰਾਂਗੇ। ਫਿਰ ਜਦੋਂ ਅਸੀਂ ਦਰਿਆ ਛੱਡ ਜਾਂਦੇ ਹਾਂ, ਸਾਡਾ ਨੁਕਸਾਨ ਹੋ ਜਾਂਦਾ, ਫਿਰ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ ਔਰ ਸਾਡਾ ਜੋ ਮਾਂ ਪਿਓ ਹੈ ਉਹ ਫਿਰ ਸਾਰੀ ਉਮਰ ਸੰਤਾਪ ਭੋਗਦਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਅਸੀਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਾਂ ਆਪਣੇ ਆਪ 'ਚ ਵੱਡੀ ਤਸਵੀਰ ਹੈ, ਆਪਣੇ ਆਪ 'ਚ ਵੱਡੀ ਤਸਵੀਰ ਹੈ। ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਹਾਂ। ਇੱਧਰ ਤੋਂ ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਲਓ ਕਿ ਸਾਰਾ ਪਾਣੀ ਪਾਣੀ ਹੈ। ਪੁਲ ਦੇ ਅਸੀਂ ਬਿਲਕੁਲ ਨਜ਼ਦੀਕ। ਧੁੰਦਲੀਆਂ ਤਸਵੀਰਾਂ ਜ਼ਰੂਰ ਦਿਖਾਉ ਦੇਖਣ ਨੂੰ ਮਿਲਣਗੀਆਂ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਇਹ ਤਕਰੀਬਨ ਹਜ਼ਾਰ ਪਲੱਸ ਲੋਕਾਂ ਤੱਕ ਆਨਲਾਈਨ ਪਹੁੰਚਣੀ ਚਾਹੀਦੀ ਹੈ। ਹਜ਼ਾਰ ਅੱਗੇ ਸ਼ੇਅਰ ਕਰਨਗੇ ਤਾਂ ਇਹ ਉਦੋਂ ਵੀ ਜ਼ਿਆਦਾ ਪਹੁੰਚਣੀ ਚਾਹੀਦੀ ਹੈ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਦਿਖਾ ਰਹੇ ਹਾਂ। ਤਾਂ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਸਾਢੇ ਸੱਤ ਦੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਕਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ ਉਹ ਵੀ ਦੱਸਾਂਗੇ, ਕਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ ਉਹ ਵੀ ਦੱਸਾਂਗੇ। mehatpur ਤੋਂ ਜੋ jagraon ਰੋਡ ਜਾਂਦਾ ਹੈ, ਜੋ mehatpur ਤੋਂ jagraon ਮਾਰਗ ਹੈ, ਅਸੀਂ ਉਸ ਥਾਂ 'ਤੇ ਮੌਜੂਦ ਹਾਂ ਦਰਿਆ 'ਤੇ। ਔਰ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਸਪੀਡ ਬਹੁਤ ਜ਼ਿਆਦਾ ਪਾਣੀ ਦੀ ਹੈ, ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਹੈ। ਤਾਂ ਇਸ ਲਈ ਤੁਸੀਂ ਜੇਕਰ ਕਿਸੇ ਦਰਿਆਵਾਂ ਦੇ ਨੇੜੇ ਹੋ, ਜੇਕਰ ਤੁਹਾਡਾ ਕੋਈ ਪਿੰਡ ਨੇੜੇ ਹੈ, ਬੰਨਾਂ ਦਾ ਖਿਆਲ ਰੱਖੋ। ਖਾਸ ਕਰਕੇ ਲੋਹੀਆਂ ਏਰੀਏ ਦੇ ਵਿੱਚ ਮੈਂ ਕਹਾਂਗਾ ਕਿ ਅੱਜ ਦੀ ਰਾਤ ਜਾਗ ਕੇ ਕੱਢ ਲਓ। ਜਿਹੜੇ ਬੰਨ ਖਤਰੇ ਵਾਲੇ ਹੈ ਤਾਂ ਅੱਜ ਦੀ ਰਾਤ ਜਾਗ ਕੇ ਕੱਢ ਲਓ, ਬੰਨਾਂ ਦੇ ਉੱਤੇ ਵਾਰ-ਵਾਰ ਤੁਰੋ। ਜੇਕਰ ਕਿਤੋਂ ਕੋਈ ਨੁਕਸਾਨ ਹੁੰਦਾ ਤਾਂ ਉਸਨੂੰ ਸੁਚੇਤ ਹੋ ਜਾਓ। ਜੇਕਰ ਕਿਤੋਂ ਪਾਣੀ ਨਿਕਲਦਾ ਹੈ ਤਾਂ ਉਸ ਉੱਪਰ ਮਿੱਟੀ ਪਾਓ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂ ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤਾਂ ਜਾਣਕਾਰੀ ਬਹੁਤ ਅੱਗੇ ਤੱਕ ਪਹੁੰਚਦੀ ਹੈ। ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋ ਪਾਣੀ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਮੈਂ ਜਿਸ ਤਰ੍ਹਾਂ ਕਹਿ ਰਿਹਾ ਕਿ ਜੇਕਰ ਤੁਸੀਂ ਕਿਸੇ ਬੰਨਾਂ ਦੇ ਨੇੜੇ ਹੋ, ਜਿੱਦਾਂ ਕਿ ਬੰਨ ਹੈ, ਬੰਨ ਤੋਂ ਤੁਹਾਡਾ ਦੋ ਕਿਲੋਮੀਟਰ ਜਾਂ ਕਿਲੋਮੀਟਰ ਘਰ ਦੂਰ ਹੈ, ਤਾਂ ਫਿਰ ਜਿੱਦਾਂ ਕਲੋਈਆਂ ਹੋ ਰਹੀਆਂ, ਲੋਹੀਆਂ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਪਿੰਡ ਹੈ ਅਤੇ ਉਹਨਾਂ ਨੂੰ ਤਾਂ ਸੁਚੇਤ ਰਹਿਣਾ ਚਾਹੀਦਾ ਅਤੇ ਬੰਨਾਂ ਦੇ ਉੱਪਰ ਰਾਤੀ ਗਸ਼ਤ ਪਹਿਰਾ ਕੱਢਣਾ ਚਾਹੀਦਾ। ਅੱਜ ਦੀ ਜੇਕਰ ਰਾਤ ਤੁਸੀਂ ਜਾਗ ਕੇ ਕੱਢ ਲਓਗੇ ਤਾਂ ਵੱਡਾ ਖਤਰਾ ਹੋਣੋਂ ਟਲ ਸਕਦਾ। ਬੰਨਾਂ ਦੇ ਉੱਪਰ ਪਹਿਰੇ ਦਿਓ, ਘਰਾਂ ਦੇ ਵਿੱਚੋਂ ਜੇਕਰ ਤੁਸੀਂ ਸਮਾਨ ਤੁਹਾਡਾ ਪਿਆ ਕੋਈ ਸੁਰੱਖਿਅਤ ਥਾਵਾਂ ਤੁਸੀਂ ਪਹੁੰਚਾ ਲਿਆ ਤਾਂ ਬਹੁਤ ਚੰਗੀ ਗੱਲ ਹੈ। ਜੇਕਰ ਹੁਣ ਨਹੀਂ ਪਹੁੰਚਾਇਆ ਤਾਂ ਹੁਣ ਬੰਨਾਂ ਦੇ ਉੱਪਰ ਜ਼ਰੂਰ ਤੁਸੀਂ ਜਾਓ, ਗੇੜਾ ਮਾਰੋ, ਜਾ ਕੇ ਦੇਖੋ ਕਿੰਨਾ ਕੁ ਪਾਣੀ ਹੈ ਅਤੇ ਉਸ ਪਾਣੀ ਦੇ ਹਿਸਾਬ ਦੇ ਨਾਲ ਤੁਸੀਂ ਫਿਰ ਤੁਸੀਂ ਦੇਖੋ ਖਤਰਾ ਤਾਂ ਨਹੀਂ ਕਿਤੇ ਜ਼ਿਆਦਾ। ਜੇਕਰ ਖਤਰਾ ਜ਼ਿਆਦਾ ਹੈ ਤਾਂ ਫਿਰ ਜ਼ਰੂਰ ਫਿਰ ਜ਼ਰੂਰ ਤੁਸੀਂ ਦੇਖੋ ਕਿ ਇੱਥੇ ਉੱਪਰ ਮਿੱਟੀ ਪਾਉਣੀ ਹੈ ਜਾਂ ਹੋਰ ਕੋਈ ਪ੍ਰਬੰਧ ਕਰਨੇ ਹੈ ਕਿ ਪਾਣੀ ਟੁੱਟ ਨਾ ਜਾਵੇ। ਤੇ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੱਕ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ ਤੇ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਉਫਾਨ ਤੇ ਹੈ, ਲਗਾਤਾਰ ਜਲ ਪੱਧਰ ਵੱਧ ਰਿਹਾ। ਤਾਂ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ ਨਾਲ ਦੇ ਨਾਲ, ਕਿਉਂਕਿ ਜਾਣਕਾਰੀ ਆਪਾਂ ਅੱਗੇ ਤੱਕ ਪਹੁੰਚਾਉਣੀ ਹੈ। ਤਾਂ ਬਾਈ ਜੀ ਆਇਆ। ਬਾਈ ਜੀ, ਇਹ ਪਾਣੀ ਤੁਹਾਡੇ ਘਰਾਂ ਦੇ ਵਿੱਚ ਅੰਦਰ ਵੜ ਗਿਆ ਸੀਗਾ ਸਰ?
ਹਾਂਜੀ, ਪਾਣੀ ਵੜ ਗਿਆ ਸੀ ਘਰਾਂ ਦੇ ਵਿੱਚ।
ਹਾਲਾਤ ਕਿੱਦਾਂ ਦੇ ਆ? ਮੱਝਾਂ ਕਿੱਥੇ ਰੱਖੀਆਂ ਹੋਈਆਂ?
ਮੱਝਾਂ ਫਿਰ ਬਾਹਰ ਰੱਖੀਆਂ ਸਾਈਡ ਤੇ।
ਪਾਣੀ ਬਹੁਤ ਜ਼ਿਆਦਾ ਹੈ,
ਪਾਣੀ ਬਹੁਤ ਜ਼ਿਆਦਾ, ਪਾਣੀ ਦਾ ਪੱਧਰ ਵੇ।
ਪਾਣੀ ਲਗਾਤਾਰ ਵੱਧ ਰਿਹਾ, ਅਜੇ ਵੀ ਪਾਣੀ ਵੱਧ ਰਿਹਾ। ਇੱਕ ਹੋਰ ਬਾਈ ਗੱਲ ਹੈ, ਪਾਣੀ ਦੀ ਸਪੀਡ ਚੈੱਕ ਕੀਤੀ, ਸਪੀਡ ਕਿੰਨੀ ਹੈ?
ਸਪੀਡ ਬਹੁਤ ਤੇਜ਼ ਆ,
ਸਪੀਡ ਵੀ ਤੇਜ਼ ਹੈ। ਤਾਂ ਇਹ ਬਾਈ ਦੇ ਮੱਝਾਂ ਸੀ, ਇਸ ਦੇ ਬਾਈ ਦੇ ਘਰ ਦੇ ਵਿੱਚ ਪਾਣੀ ਵੜ ਚੁੱਕਿਆ।
ਬਹੁਤ ਤੇਜ਼ ਸਪੀਡ।
ਤਾਂ ਹੁਣ ਇਸ ਟਾਈਮ ਫੇਰ ਆਇਆ, ਅਜੇ ਵੀ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ।
ਸਾਡੀ ਤੇ ਪਰਾਲੀ ਵੀ, ਮੱਝਾਂ ਦਾ ਚਾਰਾ ਵੀ ਖਰਾਬ ਹੋ ਗਿਆ।
ਚਾਰਾ ਬਾਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਚਾਰਾ ਹੋ ਗਿਆ ਚਾਲੀ ਪੰਜਾਹ ਹਜ਼ਾਰ ਦਾ।
ਚਾਲੀ ਪੰਜਾਹ ਹਜ਼ਾਰ ਦਾ ਚਾਰਾ ਖਰਾਬ ਹੋ ਗਿਆ।
ਹਾਂਜੀ, ਚਾਰਾ ਖਰਾਬ ਹੋ ਗਿਆ।
ਤਾਂ ਇਹ ਬਾਈ ਕਹਿੰਦਾ ਸਾਡਾ ਤਾਂ ਚਾਰਾ ਵੀ ਖਰਾਬ ਹੋ ਗਿਆ। ਤਾਂ ਇੱਕ ਦਿਲ ਨੂੰ ਦਹਿਲਾਉਣ ਵਾਲੀ ਤਸਵੀਰ ਆ, ਜਦੋਂ ਮੱਝਾਂ ਦਾ ਚਾਰਾ ਖਰਾਬ ਹੋ ਜੇ, ਖਾਣ ਨੂੰ ਪੱਠੇ ਨਾ ਹੋਣ, ਤੇ ਫਿਰ ਹਾਲਾਤ ਉਦੋਂ ਚਿੰਤਾਜਨਕ ਬਣ ਜਾਂਦੇ ਆ। ਤੇ ਹਾਲਾਤ ਦਰਿਆ ਸਤਲੁਜ ਨੇ ਕਰ ਦਿੱਤੇ ਆ। ਫੁੱਟ ਵੱਧ ਸਕਦਾ ਹੋਰ ਪਾਣੀ ਵੀਰ ਜੀ? ਬਿਲਕੁਲ ਜੀ, ਪਾਣੀ ਵੀਰ ਜੀ ਹੋਰ ਵੱਧ ਸਕਦਾ। ਮੈਂ ਫੁੱਟਾਂ ਦੇ ਵਿੱਚ ਹੁਣ ਬਿਆਨ ਕਰਕੇ ਤੁਹਾਨੂੰ ਨਹੀਂ ਦੱਸ ਸਕਦਾ, ਕਿਉਂਕਿ ਪਾਣੀ ਤਾਂ ਲਗਾਤਾਰ ਵੱਧ ਰਿਹਾ। ਸਵੇਰ ਦਾ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਤਾਂ ਤਕਰੀਬਨ ਸੱਤ ਫੁੱਟ ਪਾਣੀ ਵੱਧ ਗਿਆ ਹੋਣਾ। ਤਾਂ ਪਾਣੀ ਲਗਾਤਾਰ ਵੱਧ ਰਿਹਾ, ਫੁੱਟ ਸੈਂਟੀਮੀਟਰਾਂ ਦੇ ਵਿੱਚ, ਫੁੱਟਾਂ ਦੇ ਵਿੱਚ ਪਾਣੀ ਫੁੱਟ ਤੋਂ ਜ਼ਿਆਦਾ ਵੱਧ ਸਕਦਾ। ਤਾਂ ਤੁਸੀਂ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਵੀਡੀਓ ਬਹੁਤ ਸਾਰੇ ਅੱਗੇ ਨੀਵੇਂ ਇਲਾਕੇ ਨੇ, ਜੇ ਉੱਚੇ ਨੇ ਹੁਣ ਤੋਂ ਗੱਲ ਹੀ ਖਤਮ ਹੋ ਗਈ ਨੀਵੇਂ ਉੱਚਿਆਂ ਦੀ, ਸਾਰਾ ਹੀ ਬਰਾਬਰ ਹੋ ਗਿਆ। ਤਾਂ ਇੱਥੇ ਇੱਕ ਸਾਹਮਣੇ ਤੁਸੀਂ ਜੋ ਦੇਖ ਸਕਦੇ ਹੋ ਥੋੜ੍ਹੀ ਧੁੰਦਲੀ ਤਸਵੀਰ, ਇੱਥੇ ਇੱਕ ਬੰਨ ਰਿੰਗ ਬੰਨ ਟੁੱਟਿਆ ਹੋਇਆ। ਤਾਂ ਉਸ ਦੇ ਵੀ ਰਾਤ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਜ਼ਿਆਦਾ ਨਾ ਟੁੱਟ ਜਾਵੇ। ਔਰ ਜਿੱਦਾਂ ਇੱਕ ਲੋਹੀਆਂ ਏਰੀਆ ਦਾ ਮੈਂ ਜ਼ਿਕਰ ਵਾਰ-ਵਾਰ ਕਰਦਾ, ਉੱਥੇ ਰਾਤ ਨੂੰ ਪਹਿਰੇ ਬਣਾ ਤੇ ਦੇਣੇ ਚਾਹੀਦੇ ਹੈ ਕਿ ਕੋਈ ਨੁਕਸਾਨ ਨਾ ਹੋ ਜਾਵੇ। ਅੱਜ ਦੀ ਰਾਤ ਜਾਗ ਕੇ ਕੱਢ ਲੈਣੀ ਚਾਹੀਦੀ ਹੈ ਕਿ ਬੰਨ ਨੂੰ ਕਿਤੇ ਕੋਈ ਖਤਰਾ ਨਾ ਹੋਵੇ, ਨੁਕਸਾਨ ਨਾ ਪਹੁੰਚੇ। ਤਾਂ ਅੱਜ ਦੀ ਰਾਤ ਜਾਗ ਕੇ ਕੱਢ ਲਓ, ਕੋਈ ਗੱਲ ਨਹੀਂ, ਕਿਉਂਕਿ ਵੱਡਾ ਨੁਕਸਾਨ ਹੋਣੋਂ ਟਲ ਸਕਦਾ। ਤਾਂ ਮੇਰੀ ਬੇਨਤੀ ਹੈ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਸ ਮਿੰਟ ਹੋ ਗਿਆ ਤੇ ਵੀਡੀਓ ਦੇ ਅਜੇ ਤੱਕ ਤੁਸੀਂ ਇੱਕ ਸੌ ਵੀਹ ਜੁੜੇ ਹੋਏ ਹੋ। ਇੱਕ ਸੌ ਵੀਹ ਜਣਿਆਂ ਨੇ ਜੇਕਰ ਅੱਗੇ ਸ਼ੇਅਰ ਕਰਦੇ ਆ ਤਾਂ ਹਜ਼ਾਰ ਪਲੱਸ ਲੋਕ ਨਾਲ ਜੁੜਨੇ ਚਾਹੀਦੇ ਹੈ ਤੇ ਜਾਣਕਾਰੀ ਆਪਾਂ ਅੱਗੇ ਤੱਕ ਪਹੁੰਚਾਉਣੀ ਹੈ।
ਕਿੰਨੇ ਵੀ ਤੁਹਾਡੇ ਕੋਲ ਸੋਰਸ ਹੈ, ਸੋਰਸ ਹੈ, ਵਾਰ-ਵਾਰ ਕਹਿੰਦਾ ਗਰੁੱਪਾਂ ਦੇ ਵਿੱਚ ਗਰੁੱਪਾਂ ਦੇ ਵਿੱਚ ਵਾਰ-ਵਾਰ ਪਾਓ, ਫੇਸਬੁੱਕ ਤੇ ਪਾਓ, ਜਿੰਨੇ ਵੀ ਤੁਹਾਡੇ ਕੋਲ ਸੋਰਸ ਹੈ ਉੱਥੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤੁਹਾਨੂੰ
ਉਹ ਆਵਾਜ਼ ਤਾਂ ਨਹੀਂ ਆ ਰਹੀ ਹੈ, ਉਹ ਪਪੂਲਰ ਵੱਢਦੇ।
ਤਾਂ ਇੱਥੇ ਇੱਕ ਹੋਰ ਤਸਵੀਰ ਦੱਸ ਦਈਏ ਕਿ ਸਾਹਮਣੇ ਇੱਕ ਆਵਾਜ਼, ਸਾਹਮਣੇ ਅੱਗੇ ਪੁਲ ਦੇ ਲਾਸਟ ਤੱਕ ਪਪੂਲਰ ਸੀ, ਇਹ ਤੁਹਾਨੂੰ ਆਵਾਜ਼ ਆਉਂਦੀ ਹੋਵੇਗੀ। ਉਹ ਰਾਤ ਤੱਕ ਕਿਸਾਨ ਲੱਗੇ ਹੋਏ ਪਪੂਲਰ ਵੱਢਣ ਲਈ, ਕਿਉਂਕਿ ਬਹੁਤ ਸਾਰੇ ਪਪੂਲਰ ਦਰਿਆ ਦੇ ਹੜ੍ਹ ਦੇ ਵਿੱਚ ਵਹਿ ਗਏ ਹੈ, ਤਾਂ ਉੱਥੇ ਵੱਡਾ ਨੁਕਸਾਨ ਹੋਇਆ, ਵੱਡਾ ਨੁਕਸਾਨ ਹੋਇਆ। ਬ੍ਰੇਕਿੰਗ ਨਿਊਜ਼, ਇਸ ਵਕਤ ਦੀ ਵੱਡੀ ਖਬਰ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਹਮਣੇ ਅਸੀਂ ਸਾਂਝੀ ਕਰ ਰਹੇ ਹਾਂ, ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਜਦੋਂ ਸਵੇਰ ਤੁਹਾਨੂੰ ਅਸੀਂ ਪਹਿਲੀ ਅਪਡੇਟ ਦਿੱਤੀ ਸੀ ਪੰਜ ਵੱਜ ਕੇ ਚਾਲੀ ਮਿੰਟ ਤੇ, ਤਾਂ ਉਦੋਂ ਪਾਣੀ ਬਹੁਤ ਜ਼ਿਆਦਾ ਘੱਟ ਸੀ। ਉਸ ਤੋਂ ਬਾਅਦ ਦੂਜੀ ਅਪਡੇਟ ਦਿੱਤੀ ਸੀ ਅਸੀਂ ਸਾਢੇ ਛੇ ਵਜੇ, ਫਿਰ ਅੱਠ ਵਜੇ, ਨੌ ਵਜੇ, ਦਸ ਵਜੇ, ਗਿਆਰਾਂ, ਬਾਰਾਂ, ਇੱਕ, ਦੋ, ਤਿੰਨ, ਤਾਂ ਹੁਣ ਟਾਈਮ ਹੋ ਚੁੱਕਿਆ ਤਕਰੀਬਨ ਪੌਣੇ ਅੱਠ ਦਾ, ਸੱਤ ਵੱਜ ਕੇ ਚਾਲੀ ਮਿੰਟ ਦੇ। ਤਾਂ ਅਸੀਂ ਲਗਾਤਾਰ ਅਪਡੇਟ ਦੇ ਰਹੇ ਹਾਂ, ਲਗਾਤਾਰ ਸਾਡੀ ਨਜ਼ਰ ਹੈ ਪੂਰੀ ਰਾਤ। ਅਸੀਂ ਅੱਜ ਜਿੱਦਾਂ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਜਾ ਕੇ ਕੱਟਣੇ, ਤੇ ਅਸੀਂ ਬੰਨਾਂ ਦਾ ਖਿਆਲ ਰੱਖਾਂਗੇ ਜਿੱਥੇ ਅਸੀਂ ਮੌਜੂਦ ਹਾਂ। ਅਸੀਂ ਵੀ ਲੋਕਾਂ ਦੀ ਸੇਵਾ ਦੇ ਵਿੱਚ ਪੂਰਾ ਦਿਨ ਗੁਜ਼ਾਰਾਂਗੇ, ਤਾਂ ਤੁਸੀਂ ਵੀ ਅੱਜ ਸੇਵਾ ਜ਼ਰੂਰ ਕਰੋ। ਇਹ ਬੜੀ ਵੱਡੀ ਪੁੰਨ ਦੀ ਸੇਵਾ ਹੈ। ਜੇਕਰ ਕਿਤੇ ਬੰਨ ਟੁੱਟ ਜਾਂਦਾ ਤਾਂ ਲੱਖਾਂ ਲੋਕ ਬੇਘਰ ਹੋ ਜਾਂਦੇ ਆ, ਘਰਾਂ 'ਚ ਪਾਣੀ ਚਲ ਜਾਂਦਾ। ਸੇਵਾ ਜ਼ਰੂਰ ਨਿਭਾਇਓ ਅੱਜ ਤੁਸੀਂ, ਸੇਵਾ ਜ਼ਰੂਰ ਨਿਭਾਇਓ। ਜੇਕਰ ਕਿਸੇ ਬੰਨਾਂ ਦੇ ਉੱਪਰ ਪਾਣੀ ਨੇੜੇ ਹੈ ਤਾਂ ਸੇਵਾ ਜ਼ਰੂਰ ਨਿਭਾਇਓ, ਬੰਨਾਂ ਦਾ ਖਿਆਲ ਰੱਖਿਓ, ਕਿਉਂਕਿ ਬੰਨ ਕਿਤੇ ਕੋਈ ਨੁਕਸਾਨਿਆ ਨਾ ਜਾਵੇ, ਬੰਨ ਕਿਤੇ ਕੋਈ ਨੁਕਸਾਨਿਆ ਨਾ ਜਾਵੇ, ਬੰਨਾਂ ਦਾ ਨੁਕਸਾਨ ਨਾ ਹੋਵੇ। ਇਹ ਤੁਸੀਂ ਅਪਡੇਟ ਆਪਣੀ ਜ਼ਰੂਰ ਜਾਰੀ ਰੱਖਿਓ। ਅਪਡੇਟ ਮਤਲਬ ਤੁਸੀਂ ਨਜ਼ਰ ਜ਼ਰੂਰ ਰੱਖਿਓ। ਤਾਂ ਵੱਡੀ ਅਪਡੇਟ, ਇਸ ਟਾਈਮ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਤਾਂ ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਅਗਲੀ ਅਪਡੇਟ ਮੈਂ ਜਲਦੀ ਲੈ ਕੇ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ N N R news. ਸਾਰਿਆਂ ਦਾ ਬਹੁਤ।